ਜਨ ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ,
ਜੀ ਦਾਨ ਦੇ ਭਗਤੀ ਲਾਇਨ।
ਹਰ ਸੋ ਲੈਣ ਮਿਲਾਏ ਤੇਰੇ ਜਨ ਪਰ ਉਪਕਾਰੀ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ
ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਕਹਿੰਦੇ ਮਨ ਵਿੱਚ ਆਇਆ ਉਹ ਮਰਨਾ ਤੇ ਹੈਗਾ ਹੀ ਆ, ਜੇ ਸਾਧੂ ਆ ਰਹੇ ਆ ਤੇ ਸਾਧੂ ਦੇ ਦਰਸ਼ਨਾਂ ਦਾ ਬੜਾ ਵੱਡਾ ਫਲ ਹੁੰਦਾ ਹੈ। ਐਸੇ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਮਰਦੇ ਆ। ਤੇ ਜਦੋਂ ਮਹਾਂਪੁਰਖ ਆ ਗਏ ਨਾ, ਬਜ਼ੁਰਗ ਮਹਾਂਪੁਰਖ ਹੈ, ਆਣ ਕੇ ਆਸਣ ਤੇ ਬਹਿ ਗਏ, ਸੰਗਤ ਦਰਸ਼ਨ ਕਰ ਰਹੀ ਹੈ, ਅਜਾਮਲ ਵੀ ਵਿੱਚ ਖੜ ਗਿਆ। ਜਦੋਂ ਇਹਦੀ ਵਾਰੀ ਆਈ ਨਾ ਦਰਸ਼ਨਾਂ ਦੀ, ਤੇ ਕਹਿੰਦੇ ਵੇਖ ਕੇ ਇਹਦਾ ਰੋਣ ਨਿਕਲ ਗਿਆ ਵੀ ਇਹ ਤੇ ਉਹੀ ਮਹਾਂਪੁਰਖ ਹੈ ਜਿਨ੍ਹਾਂ ਤੋਂ ਮੈਂ ਪੜ੍ਹਦਾ ਰਿਹਾ ਹਾਂ, ਉਹੀ ਹੈ। ਇਹਨੇ ਫਿਰ ਚਰਨ ਫੜ ਲਏ ਮਹਾਂਪੁਰਖਾਂ ਦੇ ਤੇ ਜਾਰੋ ਜਾਰ ਰੋ ਪਿਆ। ਬਜ਼ੁਰਗ ਮਹਾਂਪੁਰਖ ਹੈ, ਕਹਿੰਦੇ ਭਾਈ ਕੌਣ ਹੈ ਤੂੰ ਇੰਨਾ ਵਰਲਾਪ ਕਰਦਾ ਹੈ? ਕਹਿੰਦੇ ਮਹਾਰਾਜ ਮੈਨੂੰ ਸਿਆਣਿਆ ਨਹੀਂ। ਮਹਾਂਪੁਰਖ ਸੁਣਾਉਂਦੇ ਹੁੰਦੇ ਸੀ ਵੀ ਉਹ ਬਜ਼ੁਰਗ ਮਹਾਂਪੁਰਖਾਂ ਦੇ ਅੱਖਾਂ ਦੇ ਵਾਲ ਵੀ ਥੱਲੇ ਨੂੰ ਕਾਫੀ ਹੋਏ। ਮਹਾਂਪੁਰਖ ਕਹਿੰਦੇ ਨਹੀਂ ਮੈਂ ਨਹੀਂ ਸਿਆਣਿਆ। ਕਹਿੰਦੇ ਮਹਾਰਾਜ ਮੈਂ ਤੁਹਾਡਾ ਵਿਦਿਆਰਥੀ ਹਾਂ ਅਜਾਮਲ। ਮਹਾਂਪੁਰਖਾਂ ਨੇ ਜਦੋਂ ਵੇਖਿਆ, ਕਹਿੰਦੇ ਉਹ ਅਜਾਮਲ ਤਨ ਤੇ ਕੱਪੜੇ ਵੀ ਪੂਰੇ ਨਹੀਂ, ਗਰੀਬੀ ਅੰਤਾਂ ਦੀ ਹੈ। ਮਹਾਂਪੁਰਖ ਕਹਿੰਦੇ ਉਹ ਅਜਾਮਲ ਆ ਕੀ ਹਾਲ ਬਣਾਇਆ, ਜਿੰਨਾ ਤੂੰ ਵਿਦਵਾਨ ਸੀ, ਜਿੰਨੀ ਤੈਨੂੰ ਵਿੱਦਿਆ ਪੜ੍ਹਾਈ, ਤੂੰ ਤੇ ਰਾਜ ਮਹਿਲਾਂ ਦਾ ਪੰਡਤ ਹੁੰਦਾ। ਕਹਿੰਦੇ ਮਹਾਰਾਜ ਸੀ, ਰਾਜ ਮਹਿਲਾਂ ਦਾ ਪੰਡਤ ਹੀ ਬਣਾਇਆ ਤੁਸੀਂ ਮੈਨੂੰ। ਕਹਿੰਦੇ ਫਿਰ ਆਹ ਹਾਲ। ਕਹਿੰਦੇ ਮਹਾਰਾਜ ਜੋ ਪੜ੍ਹਾਇਆ ਉਹਦੇ ਗਿਆਨ ਕਰਕੇ ਇੰਨੀ ਸੋਝੀ ਹੋਈ ਵੀ ਤੇਰੇ ਬਚਨ ਮੋੜ ਦਿੱਤੇ।
ਬਸ ਤੇਰੇ ਬਚਨਾਂ ਨੂੰ ਮੋੜਨ ਕਰਕੇ ਅੱਜ ਆਹ ਹਾਲਤ ਹੋ ਗਈ। ਮਹਾਰਾਜ, ਤੁਸੀਂ ਮੈਨੂੰ ਕਿਹਾ ਸੀ ਸ਼ਹਿਰ ਦੇ ਵਿੱਚ ਦੀ ਨਾ ਆਇਆ ਕਰ, ਮੈਂ ਕੁਝ ਸਮਾਂ ਨਹੀਂ ਆਇਆ। ਤੁਸੀਂ ਕਿਹਾ ਚੜੇਲ ਰਹਿੰਦੀ, ਤੈਨੂੰ ਖਾ ਜਾਏਗੀ। ਕਹਿੰਦੇ ਮੈਂ ਵੱਡਾ ਹੋਇਆ, ਮੈਂ ਕਿਹਾ ਵੇਖਾਂ ਕਿਹੜੀ ਚੜੇਲ ਹੈ। ਕਹਿੰਦੇ ਮਹਾਰਾਜ, ਵੇਸਵਾ ਦੇ ਨਾਲ ਮੇਰੇ ਸੰਬੰਧ ਬਣ ਗਏ। ਕਹਿੰਦੇ ਉਹੀ ਤੇ ਚੜੇਲ ਸੀ। ਕਹਿੰਦੇ ਮਹਾਰਾਜ, ਫਿਰ ਤੁਸੀਂ ਮੈਨੂੰ ਪੁੱਛਿਆ, ਫਿਰ ਮੈਂ ਝੂਠ ਬੋਲਿਆ। ਪਹਿਲਾਂ ਤੁਹਾਡਾ ਬਚਨ ਮੋੜਿਆ, ਫਿਰ ਤੁਹਾਡੇ ਨਾਲ ਝੂਠ ਬੋਲਿਆ। ਤੇ ਸੱਚੇ ਪਾਤਸ਼ਾਹ, ਹੁਣ ਉਸ ਵੇਸਵਾ ਤੋਂ ਮੇਰੇ 6 ਬੱਚੇ ਐ, ਘਰ ਦੇ ਵਿੱਚ ਭੁੱਖਮਰੀ ਐ, ਗਰੀਬੀ ਬੜੀ ਐ, ਵਿੱਦਿਆ ਬੜੀ, ਪਰ ਸੁਣ ਕੇ ਰਾਜੀ ਕੋਈ ਨਹੀਂ। ਕਹਿੰਦੇ ਮਹਾਰਾਜ, ਹੁਣ ਮੈਂ ਮਰਨ ਚੱਲਾ ਸੀ, ਹੁਣ ਤੁਸੀਂ ਮਿਲ ਪਏ ਨਾ, ਮੈਨੂੰ ਇਦਾਂ ਵੀ ਤੁਹਾਡੇ ਦਰਸ਼ਨ ਕਰਕੇ ਜਦੋਂ ਮਰਾਂਗਾ ਨਾ, ਤੇ ਹੁਣ ਮੇਰਾ ਮਰਨਾ ਸੌਖਾ ਹੋ ਜਾਣਾ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਬੇਨਤੀ ਕਰਿਆ ਕਰੋ ਜਦੋਂ ਜਾਣਾ ਹੈ ਨਾ, ਵੇਖੋ ਜਾਣਾ ਆਪਾਂ ਸਾਰਿਆਂ ਨੇ ਹੀ ਆ, ਕਿਤੇ ਸਮਾਂ ਬਣ ਜਾਏ, ਕਲਗੀਧਰ ਮਹਾਰਾਜ ਜੀ ਦੀ ਤਸਵੀਰ ਸਾਹਮਣੇ ਹੋਵੇ ਜਦੋਂ ਸਵਾਸ ਛੱਡੀਏ। ਹੋ ਪੁੱਤਰਾਂ ਦੇ ਦਾਨੀ ਦੀ, ਸਾਰੇ ਬੋਲੋ, ਮਹਾਰਾਜ ਨੂੰ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਜਾਣਾ ਤੇ ਹੈ ਹੀ ਆ, ਕਿਰਪਾ ਕਰਿਓ ਜਦੋਂ ਜਾਈਏ ਤੇਰੇ ਦਰਸ਼ਨ ਕਰਦੇ ਮਰ ਜਾਈਏ ਬਸ। ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਗਦ ਗਦ ਮਨ ਖੋਈ ਜਾਵੇ, ਗਦ ਗਦ ਮਨ ਖੋਈ ਜਾਵੇ,
ਗਦ ਗਦ ਮਨ ਖੋਈ ਜਾਵੇ, ਗਦ ਗਦ ਮਨ ਖੋਈ ਜਾਵੇ,
ਗਦ ਗਦ ਮਨ
ਖੋਈ ਜਾਵੇ, ਗਦ ਗਦ ਮਨ ਖੋਈ ਜਾਵੇ।
ਧੜਕਣ ਖਲੋਈ ਜਾਵੇ, ਧੜਕਣ ਖਲੋਈ ਜਾਵੇ,
ਮੇਰੀ ਧੜਕਣ ਖਲੋਈ ਜਾਵੇ, ਧੜਕਣ ਖਲੋਈ ਜਾਵੇ।
ਖਲੋਈ ਜਾਵੇ, ਧੜਕਣ ਖਲੋਈ ਜਾਵੇ।
ਅੰਮ੍ਰਿਤ ਰਸ ਚੋਈ ਜਾਵੇ, ਅੰਮ੍ਰਿਤ ਰਸ ਚੋਈ ਜਾਵੇ।
ਚੋਈ ਜਾਵੇ, ਅੰਮ੍ਰਿਤ ਰਸ ਚੋਈ ਜਾਵੇ।
ਅੰਮ੍ਰਿਤ ਰਸ ਚੋਈ ਜਾਵੇ,
ਅੰਮ੍ਰਿਤ ਰਸ ਚੋਈ ਜਾਵੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਪੁੱਤਰਾਂ ਦੇ ਦਾਨੀ ਦੀ ਜੀ
ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ।
ਕਹਿੰਦੇ ਮਹਾਰਾਜ ਨੂੰ ਬੇਨਤੀਆਂ ਕਰੋ, ਪਾਤਸ਼ਾਹ ਜਦੋਂ ਜਾਈਏ ਤੇਰੀ ਤਸਵੀਰ ਅੱਖਾਂ ਸਾਹਮਣੇ ਹੋਵੇ, ਫਿਰ ਮਰਨ ਦਾ ਵੀ ਆਨੰਦ ਹੈ। ਤੇ ਅਜਾਮਲ ਕਹਿੰਦਾ ਮਹਾਰਾਜ ਮੈਂ ਮਰਨ ਚੱਲਿਆ ਸੀ ਘਰੋਂ, ਕਲੇਸ਼ ਰਹਿੰਦਾ, ਹੁਣ ਤੁਹਾਡੇ ਦਰਸ਼ਨ ਹੋ ਗਏ, ਮੇਰਾ ਮਰਨਾ ਵੀ ਸੌਖਾ ਹੋ ਗਿਆ। ਮਹਾਂਪੁਰਖ ਕਹਿੰਦੇ ਅਜਾਮਲ ਮਰਨਾ ਨਹੀਂ, ਬੁਜ਼ਦਲੀ ਨਹੀਂ ਕਰਨੀ, ਆਪ ਨਹੀਂ ਆਤਮ ਹੱਤਿਆ ਨਹੀਂ ਕਰਨੀ। ਮਹਾਰਾਜ ਫਿਰ ਮੇਰਾ ਭਲਾ ਕਿੱਦਾਂ ਹੋਏਗਾ? ਕਹਿੰਦੇ ਤੂੰ ਚੱਲ, ਤੇਰੇ ਘਰ ਆਵਾਂਗੇ ਅਸੀਂ। ਵੇਖੋ ਜਿਸ ਸਾਧੂ ਦੀ ਸੰਗਤ ਕੀਤੀ ਹੁੰਦੀ ਹੈ ਨਾ, ਉਹਨੂੰ ਫਿਕਰ ਹੁੰਦਾ ਹੈ, ਬਚਾ ਲੈਂਦਾ ਵਾ। ਘਰ ਆਵਾਂਗੇ ਤੇਰੇ। ਘਰ ਗਏ ਮਹਾਂਪੁਰਖ ਕਹਿੰਦੇ ਵੇਖਿਆ ਵੀ 6 ਪੁੱਤਰ ਹੈ। ਕਹਿੰਦੇ ਅਜਾਮਲ 6 ਪੁੱਤ ਹੋ ਗਏ, ਸੱਤਵਾਂ ਤੇਰੇ ਘਰ ਆਉਣਾ, ਬਚਨ ਮੰਨੇਗਾ? ਕਹਿੰਦੇ ਮਹਾਰਾਜ ਦੱਸੋ। ਕਹਿੰਦੇ ਐ ਕਰੀ, ਉਹਦਾ ਨਾਮ ਨਰਾਇਣ ਰੱਖਦੀ, ਨਰ ਆਇਣ, ਜਿਹੜਾ ਨਰਾਂ ਵਿੱਚ ਆਇਆ ਹੋਇਆ ਪਰਮੇਸ਼ਰ, ਸਾਡਿਆਂ ਵਿੱਚ ਵੀ ਸਾਰਿਆਂ 'ਚ ਬੈਠਾ, ਨਰ ਆਇਣ, ਨਰਾਂ ਦੇ ਵਿੱਚ ਆਇਆ ਹੋਇਆ ਜਿਹੜਾ ਹੈ, ਸਭ ਵਿੱਚ ਪ੍ਰਗਟ ਕਰਨ ਦੀ ਲੋੜ ਹੈ। ਪਾਣੀ ਜਿਵੇਂ ਹਰ ਜਗ੍ਹਾ ਹੈ, ਉਹਨੂੰ ਬਾਹਰ ਕੱਢਣ ਵਾਸਤੇ ਬੋਰ ਕਰਨੇ ਪੈਂਦੇ ਆ ਨਾ, ਮਿਹਨਤ ਕਿੰਨੀ ਆਉਂਦੀ ਹੈ। ਰੱਬ ਸਭ ਵਿੱਚ ਹੈ, ਬਸ ਉਹਨੂੰ ਪ੍ਰਗਟ ਕਰਨਾ ਪੈਂਦਾ। ਰੱਬ ਦੇ ਪਿਆਰਿਆਂ ਸਾਧੂਆਂ ਸੰਤਾਂ ਨੇ ਪ੍ਰਗਟ ਕਰ ਲਿਆ, ਸਾਡੇ ਵਿੱਚ ਸਾਰੀ ਜ਼ਿੰਦਗੀ ਉਹ ਗੁਪਤ ਹੀ ਵਰਤਦਾ ਹੈ। ਤੇ ਸੁਣਿਓ, ਕਹਿੰਦੇ ਮਹਾਂਪੁਰਖ ਕਹਿੰਦੇ ਬਚਨ ਮੰਨ ਲਈ, ਇਹਦਾ ਨਾਮ ਨਰਾਇਣ ਰੱਖ ਦੇ, ਤੇਰਾ ਭਲਾ ਹੋ ਜਾਏਗਾ। ਵੇਖੋ ਸਾਧੂ ਘਰ ਘਰ ਜਾ ਕੇ ਤਾਰਦੇ ਨੇ। ਜੰਗਮ ਤੀਰਥ ਹੁੰਦੇ, ਇੱਕ ਹੁੰਦੇ ਆ ਜੜ ਤੀਰਥ, ਇੱਕ ਹੁੰਦੇ ਆ ਜੰਗਮ ਤੀਰਥ। ਜੜ ਤੀਰਥ ਜਿਵੇਂ ਗੰਗਾ ਵਗਦੀ ਹੈ, ਜੜ ਤੀਰਥ ਹੈ, ਉੱਥੇ ਜਾਣਾ ਪੈਂਦਾ। ਪਰ ਜੰਗਮ ਤੀਰਥ ਉਹ ਹੁੰਦਾ ਜਿਹੜਾ ਘਰ ਘਰ ਜਾ ਕੇ ਭਲਾ। ਸਾਧੂ ਜੰਗਮ ਤੀਰਥ ਹੁੰਦੇ ਆ, ਇਹ ਘਰ ਘਰ ਜਾ ਕੇ ਤਾਰ ਦਿੰਦੇ ਆ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਪੜੋ ਭੈਣੋ, ਤੀਰਥ ਹੁੰਦੇ ਨੇ ਸਾਧੂ,
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਜੀ ਜਾ ਕੇ ਤਾਰਦੇ।
ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਜੀ ਹਾਂ ਜਾ ਕੇ ਤਾਰਦੇ।
ਘਰ ਘਰ ਜੀ
ਜਾ ਕੇ ਤਾਰਦੇ। ਘਰ ਘਰ ਜੀ ਹਾਂ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਓ ਜੰਗਮ
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਓ
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਸਾਧੂ ਜੰਗਮ ਤੀਰਥ ਹੁੰਦੇ ਆ, ਜਿੱਥੇ ਕੋਈ ਯਾਦ ਕਰਦਾ ਉੱਥੇ ਜਾ ਕੇ ਤਾਰ ਦਿੰਦੇ। ਅਜਾਮਲ ਦੇ ਘਰ ਜਿਹੜਾ ਪੁੱਤਰ ਹੋਇਆ ਉਹਦਾ ਨਾਮ ਰੱਖਤਾ ਨਰਾਇਣ। ਤੇ ਸਭ ਤੋਂ ਛੋਟੇ ਪੁੱਤਰ ਨਾਲ ਮਾਪਿਆਂ ਦਾ ਵੱਧ ਤੇ ਹੁੰਦਾ ਹੈ। ਜਿਵੇਂ ਭਾਈ ਗੁਰਦਾਸ ਸਾਹਿਬ ਜੀ ਵੀ ਲਿਖਦੇ ਨਾ, ਜੈਸੇ ਇੱਕ ਜਨਨੀ ਕੇ ਹੋਤ ਹੈ ਅਨੇਕ ਸੁਤ। ਸਭ।